32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਅੱਜ ਪ੍ਰਤਾਪ ਸਿੰਘ ਬਾਜਵਾ ਦੀ ਪੁਲਿਸ ਦੇ ਅੱਗੇ ਪੇਸ਼ੀ। ਦੁਪਹਿਰ 2 ਵਜੇ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਜਾਣਗੇ ਵਿਰੋਧੀ ਧਿਰ ਦੇ ਆਗੂ। ਕੱਲ ਪੇਸ਼ ਨਹੀਂ ਹੋਏ ਸਨ ਬਾਜਵਾ। Partap Bajwa ਦੇ ਹੱਕ ਦੇ ਵਿੱਚ ਅੱਜ ਕਾਂਗਰਸ ਦਾ ਹੱਲਾ ਬੋਲ। Raja Warring ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੀਆਂ ਸੜਕਾਂ ਤੇ ਉਤਰਨਗੇ ਪਾਰਟੀ ਲੀਡਰ ਤੇ ਵਰਕਰ। ਬਾਜਵਾ ਦੇ ਖਿਲਾਫ ਹੋਈ FIR ਦਾ ਕਰਨਗੇ ਵਿਰੋਧ। ਆਪਣੇ ਤੋਂ ਹੋਈ FIR ਨੂੰ ਲੈ ਕੇ ਬਾਜਵਾ ਨੇ ਸਰਕਾਰ ਤੇ ਚੁੱਕੇ ਸਵਾਲ। ਬੋਲੇ, ਸੀਐਮ ਨੇ ਮੈਸੇਂਜਰ ਦੇ ਖਿਲਾਫ ਹੀ ਲਿਆ ਐਕਸ਼ਨ। FIR ਦੀ ਕਾਪੀ ਲੈਣ ਦੇ ਲਈ ਵੀ ਕਰਨੇ ਪਏ ਐਡਵੋਕੇਟ। ਸੀਐਮ ਮਾਨ ਦਾ ਬਾਜਵਾ ਤੇ ਮੁੜ ਤਿੱਖਾ ਨਿਸ਼ਾਨਾ। ਬੋਲੇ, ਜਦੋਂ ਪੁੱਛਿਆ ਬੰਬ ਕਿੱਥੇ ਨੇ ਤਾਂ ਬਾਜਵਾ ਲੱਭਣ ਲੱਗੇ ਵਕੀਲ। ਪੰਜਾਬ ਤੇ ਉਂਗਲ ਚੁੱਕਣ ਵਾਲਿਆਂ ਨੂੰ ਬਖਸ਼ਾਂਗੇ ਨਹੀਂ। ਬਾਜਵਾ ਤੇ ਪੰਜਾਬ ਕਾਂਗਰਸ ਇਕਜੁੱਟ। ਵੜਿੰਗ ਤੇ ਚੰਨੀ ਬੋਲੇ, ਬਾਜਵਾ ਨੂੰ ਡਰਾਉਣ ਦੀ ਹੋ ਰਹੀ ਹੈ ਕੋਸ਼ਿਸ਼। ਅਸੀਂ ਸਾਰੇ ਬਿਆਨ ਦੇ ਨਾਲ ਸਹਿਮਤ, ਸਾਰਿਆਂ ਤੇ ਕਰੋ ਪਰਚਾ। ਪ੍ਰਤਾਪ ਸਿੰਘ ਬਾਜਵਾ ਨੂੰ ਮਿਲਿਆ ਹਾਈ ਕਮਾਨ ਦਾ ਸਾਥ। ਜੈਰਾਮ ਰਮੇਸ਼ ਬੋਲੇ, ਬਾਜਵਾ ਨੇ ਜੋ ਕਿਹਾ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਕਿਹਾ। ਕਾਨੂੰਨ ਵਿਵਸਥਾ ਤੇ ਧਿਆਨ ਦੇਣ ਦੀ ਥਾਂ ਹਕੀਕਤ ਦੱਸਣ ਵਾਲਿਆਂ ਨੂੰ ਡਰਾਉਣ ਦੇ ਵਿੱਚ ਲੱਗੀ ਪੰਜਾਬ ਸਰਕਾਰ। ਪ੍ਰਤਾਪ ਸਿੰਘ ਬਾਜਵਾ ਵਾਲੇ ਵਿਵਾਦ ਤੇ ਬੋਲੇ ਸੁਨੀਲ ਜਾਖੜ, ਬਾਜਵਾ ਨੇ ਖੁਦ ਕੀਤੀ ਲਾਈਨ ਕ੍ਰਾਸ। ਬਾਜਵਾ ਨੂੰ ਦਿੱਤੀ ਸਲਾਹ, ਆਪਣੇ ਪ੍ਰਧਾਨ ਵਾਂਗੂ ਸੀਐਮ ਦੇ ਪੈਰੀ ਨਾ ਡਿੱਗ ਜਾਓ। Partap Bajwa ਦੇ ਮਾਮਲੇ ਤੇ ਰਵਨੀਤ ਬਿੱਟੂ ਨੇ ਪੰਜਾਬ ਸਰਕਾਰ ਤੇ ਸਾਧੇ ਨਿਸ਼ਾਨੇ। ਕਿਹਾ, ਸੀਐਮ ਸੁਰੱਖਿਆ ਦੇ ਮੁੱਦੇ ਨੂੰ ਕਰ ਰਹੇ ਨੇ ਨਜ਼ਰਅੰਦਾਜ਼। ਸੀਐਮ ਨੂੰ ਬਾਜਵਾ ਦੇ ਨਾਲ ਬੈਠ ਕੇ ਕਰਨੀ ਚਾਹੀਦੀ ਸੀ ਗੱਲ। ਕਾਨੂੰਨ ਵਿਵਸਥਾ ਨੂੰ ਲੈ ਕੇ ਮਜੀਠੀਆ ਨੇ ਘੇਰੀ ਪੰਜਾਬ ਸਰਕਾਰ। ਕਿਹਾ, ਪੰਜਾਬ ਗੈਂਗਲੈਂਡ ਬਣ ਗਿਆ, ਪਰ ਸਰਕਾਰ ਸਥਿਤੀ ਨੂੰ ਕੰਟਰੋਲ ਕਰਨ ਦੀ ਥਾਂ ਹਕੀਕਤ ਦੱਸਣ ਵਾਲਿਆਂ ਨੂੰ ਦਬਾਉਣ ਦੀ ਕਰ ਰਹੀ ਹੈ ਕੋਸ਼ਿਸ਼। ਬਾਜਵਾ ਦੇ ਖਿਲਾਫ FIR ਨੂੰ ਲੈ ਕੇ ਸੜਕਾਂ ਤੇ ਉਤਰੀ ਕਾਂਗਰਸ। ਬਰਨਾਲਾ ਦੇ ਵਿੱਚ ਕਾਂਗਰਸ ਨੇ ਕੀਤਾ ਪ੍ਰਦਰਸ਼ਨ। ਸੂਬਾ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਸ਼ਹੀਦ ਐਸਆਈ ਚਰਨਜੀਤ ਸਿੰਘ ਦੇ ਘਰ ਪਹੁੰਚ ਕੇ ਮਜੀਠੀਆ ਨੇ ਪਰਿਵਾਰ ਦੇ ਨਾਲ ਵੰਡਾਇਆ ਦੁੱਖ। ਮਾਮਲੇ ਦੀ ਸੀਬੀਆਈ ਜਾਂਚ ਦੀ ਕੀਤੀ ਮੰਗ। ਕਿਹਾ, ਸਰਕਾਰ ਐਸਆਈ ਦੇ ਪਰਿਵਾਰ ਨੂੰ ਇਨਸਾਫ ਦਿਵਾਵੇ। ਸ਼ਹੀਦ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਘਰ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪਰਿਵਾਰ ਦੇ ਨਾਲ ਕੀਤਾ ਦੁੱਖ ਸਾਂਝਾ। ਮੁਲਜ਼ਮਾਂ ਨੂੰ ਜਲਦ ਸਲਾਖਾਂ ਦੇ ਪਿੱਛੇ ਭੇਜਣ ਦਾ ਦਿੱਤਾ ਭਰੋਸਾ। ਸ਼ਹੀਦ ਐਸਆਈ ਦੇ ਮਾਮਲੇ ਦੇ ਵਿੱਚ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਪੁਲਿਸ ਦੀ ਕਹਾਣੀ ਤੇ ਚੁੱਕੇ ਸਵਾਲ। ਕਿਹਾ, ਸਰਪੰਚ ਨੇ ਪੁਲਿਸ ਦਾ ਪਿਸਟਲ ਖੋਹ ਕੇ ਕਿਵੇਂ ਮਾਰੀ ਗੋਲੀ? ਆਪ ਦੇ ਨਾਲ ਜੁੜੇ ਸਰਪੰਚ ਨੂੰ ਕੀਤਾ ਗਿਆ ਨਾਮਜ਼ਦ। ਵਾਇਰਲ ਹੋਈ ਕਾਲ ਰਿਕਾਰਡਿੰਗ ਤੇ ਬੀਬੀ ਜਗੀਰ ਕੌਰ ਸਖਤ। ਕਾਲ ਵਾਇਰਲ ਕਰਨ ਵਾਲੇ ਨੂੰ 24 ਘੰਟੇ ਦਾ ਦਿੱਤਾ ਅਲਟੀਮੇਟਮ। ਕਿਹਾ, 24 ਘੰਟੇ ਦੇ ਵਿੱਚ ਜਨਤਕ ਤੌਰ ਤੇ ਮੰਗੋ ਮਾਫੀ, ਨਹੀਂ ਤਾਂ ਕਾਨੂੰਨੀ ਕਾਰਵਾਈ ਦੇ ਲਈ ਰਹੋ ਤਿਆਰ। ਅਮਰਪਾਲ ਦੇ ਸਾਥੀ ਪਪਲਪ੍ਰੀਤ ਦੀ ਅੱਜ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ। ਰਿਮਾਂਡ ਖਤਮ ਹੋਣ ਤੇ ਅਦਾਲਤ ਵਿੱਚ ਪੇਸ਼ ਕਰੇਗੀ ਪੁਲਿਸ। ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ ਦੇ ਵਿੱਚ ਅਰੈਸਟ ਹੈ ਪਪਲਪ੍ਰੀਤ। ਸਲਮਾਨ ਖਾਨ ਨੂੰ ਧਮਕੀ ਦੇਣ ਵਾਲੇ ਦੀ ਹੋਈ ਪਹਿਚਾਣ। ਗੁਜਰਾਤ ਦੇ ਵਡੋਦਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸ਼ੱਕੀ। 26 ਸਾਲ ਦਾ ਮੁਲਜ਼ਮ ਦਿਮਾਗੀ ਤੌਰ ਤੇ ਦੱਸਿਆ ਜਾ ਰਿਹਾ ਪਰੇਸ਼ਾਨ। ਪੁਲਿਸ ਨੇ ਨੋਟਿਸ ਜਾਰੀ ਕਰਕੇ ਪੁੱਛਗਿੱਛ ਦੇ ਲਈ ਮੁੰਬਈ ਸੱਦਿਆ। ਧਮਕੀ ਦੇਣ ਵਾਲਿਆਂ ਨੂੰ ਸਲਮਾਨ ਖਾਨ ਦਾ ਜਵਾਬ। ਫਿਟਨੈਸ ਦਿਖਾ ਕੇ ਕੀਤਾ ਅਲਰਟ। ਇੰਸਟਾ ਤੇ ਪੋਸਟ ਸ਼ੇਅਰ ਕਰਕੇ ਲਿਖਿਆ, ਪ੍ਰੇਰਨਾ ਦੇ ਲਈ ਸ਼ੁਕਰੀਆ। ਕੱਲ ਸਲਮਾਨ ਖਾਨ ਨੂੰ ਮੁੜ ਦਿੱਤੀ ਗਈ ਸੀ ਧਮਕੀ। ਸਲਮਾਨ ਖਾਨ ਨੂੰ ਧਮਕੀ ਮਿਲਣ ਤੋਂ ਬਾਅਦ ਵਧਾਈ ਗਈ ਸੁਰੱਖਿਆ। ਘਰ ਦੇ ਬਾਹਰ ਪਹਿਲਾਂ ਨਾਲੋਂ ਵੱਧ ਪੁਲਿਸ ਫੋਰਸ ਕੀਤੀ ਗਈ ਤੈਨਾਤ। ਸਲਮਾਨ ਖਾਨ ਨੂੰ ਮਿਲੀ ਹੈ Y+ ਸੁਰੱਖਿਆ।
ਦਿੱਲੀ ਏਅਰਪੋਰਟ ਦਾ ਟਰਮੀਨਲ 2 ਅੱਜ ਤੋਂ ਆਰਜ਼ੀ ਤੌਰ ਤੇ ਬੰਦ, ਰਿਪੇਅਰ ਦਾ ਕੰਮ ਹੋਵੇਗਾ ਚਾਲੂ। ਟਰਮੀਨਲ 1 ਅਤੇ 3 ਤੇ ਸ਼ਿਫਟ ਹੋਣਗੀਆਂ ਸਾਰੀਆਂ ਫਲਾਈਟਸ। ਦਿੱਲੀ ਸਰਕਾਰ ਅੱਜ EV 2.0 policy ਦਾ ਕਰ ਸਕਦੀ ਹੈ ਐਲਾਨ। ਨਵੀਂ ਨੀਤੀ ਤਹਿਤ 15 ਅਗਸਤ 2026 ਤੋਂ ਦਿੱਲੀ ਦੇ ਵਿੱਚ ਪੈਟਰੋਲ ਤੇ CNG ਵਾਲੇ ਟੂ ਵੀਲਰਸ ਦੀ ਵਿਕਰੀ ਹੋ ਸਕਦੀ ਹੈ ਬੰਦ। CNG auto ਵੀ ਪੜਾਅਵਾਰ ਤਰੀਕੇ ਦੇ ਨਾਲ ਕੀਤੇ ਜਾਣਗੇ ਬੰਦ। ਕੇਂਦਰ ਦੇ ਨਾਲ 4 ਮਈ ਨੂੰ ਹੋਣ ਵਾਲੀ ਮੀਟਿੰਗ ਤੇ ਬੋਲੇ ਜਗਜੀਤ ਸਿੰਘ ਡੱਲੇਵਾਲ, ਗੱਲਬਾਤ ਦੀ ਨੀਅਤ ਦੇ ਨਾਲ ਸੱਦਿਆ ਤਾਂ ਜ਼ਰੂਰ ਜਾਵਾਂਗੇ, ਗੱਲਬਾਤ ਦੇ ਲਈ ਸਰਕਾਰ ਨੂੰ ਦੇਣਾ ਚਾਹੀਦਾ ਇੱਕ ਮੌਕਾ। ਕਪੂਰਥਲਾ ਦੇ ਵਿੱਚ ਟੋਲ ਤੇ ਪਰਚੀ ਕਟਵਾ ਰਹੇ ਪ੍ਰਾਪਰਟੀ ਡੀਲਰ ਤੇ ਫਾਇਰਿੰਗ। 15 ਦੇ ਕਰੀਬ ਲੋਕਾਂ ਨੇ ਕਾਰ ਅੱਗੇ ਗੱਡੀ ਲਾ ਕੇ ਰੋਕਿਆ। ਪ੍ਰਾਪਰਟੀ ਡੀਲਰ ਨੇ ਕਾਰ ਨੂੰ ਟੱਕਰ ਮਾਰ ਕੇ ਭਜਾਈ ਗੱਡੀ। ਪੁਲਿਸ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਦੇ ਵਿੱਚ ਗਈ ਮੁਲਜ਼ਮ ਦੀ ਜਾਨ। ਪਟਿਆਲਾ ਕੋਰਟ ਦੀ ਬਿਲਡਿੰਗ ਤੋਂ ਮਾਰੀ ਛਾਲ, ਤੀਜੀ ਮੰਜ਼ਿਲ ਤੋਂ ਡਿੱਗਣ ਕਰਕੇ ਹੋਈ ਮੌਤ। ਸਮਰਾਲਾ ਦੇ ਵਿੱਚ ਤੜਕੇ 3 ਵਜੇ ਐਨਕਾਊਂਟਰ, ਮੁੱਠਭੇੜ ਦੇ ਦੌਰਾਨ ਮੁਲਜ਼ਮ ਦੇ ਪੈਰ ਦੇ ਵਿੱਚ ਲੱਗੀ ਗੋਲੀ। ਪਿਸਤੌਲ ਦੀ ਰਿਕਵਰੀ ਮੌਕੇ ਮੁਲਜ਼ਮ ਨੇ ਹਥਿਆਰ ਖੋਹਣ ਦੀ ਕੀਤੀ ਸੀ ਕੋਸ਼ਿਸ਼। ਖੰਨਾ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ, ਫਾਇਰਿੰਗ ਦੇ ਦੌਰਾਨ 2 ਮੁਲਜ਼ਮ ਗੰਭੀਰ ਜ਼ਖਮੀ, ਕੁੱਲ 4 ਮੁਲਜ਼ਮ ਕੀਤੇ ਕਾਬੂ। ਖੰਨਾ ਦੇ ਮਲੇਰਕੋਟਲਾ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਕੀਤੀ ਸੀ ਫਾਇਰਿੰਗ। ਦਿੱਲੀ ਦੇ ਸ਼ਾਹਦਰਾ ਦੇ ਵਿੱਚ ਲੜਕੀ ਦਾ ਗੋਲੀਆਂ ਮਾਰ ਕੇ ਕਤਲ, ਵਾਰਦਾਤ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ। ਪੁਲਿਸ ਨੂੰ ਸ਼ੱਕ ਕਿਸੇ ਜਾਣਕਾਰ ਨੇ ਕੀਤਾ ਕਤਲ। ਯੂਪੀ ਦੇ ਲਖਨਊ ਦੇ ਵਿੱਚ ਹਸਪਤਾਲ ਦੇ ਵਿੱਚ ਲੱਗੀ ਅੱਗ। ਲੋਕ ਬੰਧੂ ਹਸਪਤਾਲ ਦੇ ਵਿੱਚ ਅੱਗ ਲੱਗਣ ਦੇ ਨਾਲ ਮੱਚੀ ਹਫੜਾ ਦਫੜੀ, 250 ਮਰੀਜ਼ਾਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਸਿੰਗਾਪੁਰ ਦੇ ਸਮੁੰਦਰ ਤੋਂ ਮਿਲੀ ਕਰਨਾਲ ਦੇ ਮਨੀਸ਼ ਦੀ ਲਾਸ਼। ਕਰਜ਼ਾ ਲੈ ਕੇ ਆਪਣੇ ਪੁੱਤ ਨੂੰ ਭੇਜਿਆ ਸੀ ਵਿਦੇਸ਼। 7 ਮਹੀਨੇ ਪਹਿਲਾਂ ਵਰਕ ਪਰਮਿਟ ਤੇ ਗਿਆ ਸੀ ਸਿੰਗਾਪੁਰ। ਪਰਿਵਾਰ ਨੇ ਪੁੱਤ ਨੂੰ ਆਖਰੀ ਵਾਰ ਦੇਖਣ ਦੀ ਲਗਾਈ ਗੁਹਾਰ। ਕਪਿਲ ਕੁਮਾਰ ਅਤੇ ਅਸ਼ੋਕ ਸਚਦੇਵਾ ਵਜੋਂ ਹੋਈ ਪਹਿਚਾਣ। 2 ਦਿਨ ਪਹਿਲਾਂ ਸੰਘ ਦੇ ਨਾਲ ਸਾਲਾਸਰ ਪੈਦਲ ਯਾਤਰਾ ਦੇ ਲਈ ਹੋਈ ਸੀ ਰਵਾਨਾ। SBI ਨੇ ਵਿਆਜ ਦਰਾਂ ਦੇ ਵਿੱਚ 0.25% ਕੀਤੀ ਕਟੌਤੀ। ਹੋਮ ਲੋਨ ਦੀ EMI ਹੋਵੇਗੀ ਸਸਤੀ। ਰੈਗੂਲਰ FD ਦੇ ਨਾਲ ਸਪੈਸ਼ਲ FD ਤੇ ਵੀ ਘਟਾਇਆ ਵਿਆਜ। ਅੱਜ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਅਮਰੀਕਨ ਸਿੰਗਰ ਕੈਟੀ ਪੈਰੀ ਤੇ ਐਮਾਜ਼ੋਨ CEO Jeff Bezos ਦੀ ਫੈਂਸੀ ਸਮੇਤ 6 ਮਹਿਲਾਵਾਂ ਨੇ ਰਚਿਆ ਇਤਿਹਾਸ। ਮਹਿਜ਼ 11 ਮਿੰਟ ਦੇ ਵਿੱਚ ਸਪੇਸ ਦੀ ਯਾਤਰਾ ਕਰਕੇ ਵਾਪਸ ਆਈਆਂ ਲੜਕੀਆਂ। ਟੈਕਸਾਸ ਤੋਂ ਬਲੂ ਓਰੀਜਨ ਕੰਪਨੀ ਦੇ ਰਾਕੇਟ ਨੇ ਭਰੀ ਸੀ 200 ਕਿਲੋਮੀਟਰ ਦੇ ਸਫ਼ਰ ਦੇ ਲਈ ਉਡਾਨ। ਤਲਵੰਡੀ ਸਾਬੋ ਦੇ ਵਿੱਚ ਨਿਹੰਗ ਜਥੇਬੰਦੀਆਂ ਨੇ ਵਿਸਾਖੀ ਨੂੰ ਸਮਰਪਿਤ ਮਹੱਲਾ ਸਜਾਇਆ। ਬਾਬਾ ਬਲਬੀਰ ਸਿੰਘ 96 ਕਰੋੜੀ ਦੀ ਅਗਵਾਈ ਦੇ ਵਿੱਚ ਦਿਖਾਏ ਗਏ ਜੰਗਜੂ ਕਰਤੱਵ, ਘੋੜਸਵਾਰੀ ਰਹੀ ਖਿੱਚ ਦਾ ਕੇਂਦਰ। ਬਾਬਾ ਬਰਫਾਨੀ ਦੇ ਦਰਸ਼ਨ ਦੇ ਲਈ ਅੱਜ ਤੋਂ ਸ਼ੁਰੂ ਹੋਈ ਰਜਿਸਟ੍ਰੇਸ਼ਨ। 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ ਅਮਰਨਾਥ ਯਾਤਰਾ। 39 ਦਿਨਾਂ ਤੱਕ ਚੱਲੇਗੀ ਯਾਤਰਾ। ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਨੇ ਜਾਰੀ ਕੀਤੀ ਸਿਹਤ ਐਡਵਾਈਜ਼ਰੀ। ਅੰਮ੍ਰਿਤਸਰ ਪਹੁੰਚੀ ਫਿਲਮ ਕੇਸਰੀ ਚੈਪਟਰ 2 ਦੀ ਪੂਰੀ ਟੀਮ। ਦਰਬਾਰ ਸਾਹਿਬ ਹੋਈ ਨਤਮਸਤਕ। ਜਲਿਆਂਵਾਲਾ ਬਾਗ ਦੇ ਵਿੱਚ ਸ਼ਹੀਦਾਂ ਨੂੰ ਕੀਤਾ ਸਜਦਾ। ਅਕਸ਼ੇ ਕੁਮਾਰ, ਆਰ ਮਾਧਵਨ ਤੇ ਅਨੰਨਿਆ ਪਾਂਡੇ ਤੇ ਗੁਰਦਾਸ ਮਾਨ ਰਹੇ ਮੌਜੂਦ। ਹਰਿਆਣਾ ਦੇ ਅੰਬਾਲਾ ਦੇ ਵਿੱਚ 3 ਫੁੱਟ 8 ਇੰਚ ਦੇ ਲਾੜੇ ਨੇ 3 ਫੁੱਟ 6 ਇੰਚ ਦੀ ਲਾੜੀ ਦੇ ਨਾਲ ਕਰਵਾਇਆ ਵਿਆਹ। ਨੌਜਵਾਨ ਹਰਿਆਣਾ ਦੇ ਅੰਬਾਲਾ ਤੋਂ ਹੈ, ਜਦਕਿ ਲਾੜੀ ਰੋਪੜ ਦੀ ਰਹਿਣ ਵਾਲੀ। ਇਸ ਦੌਰਾਨ ਨਿਤਿਨ ਵਰਮਾ ਨੇ ਆਰੂਸ਼ੀ ਦੇ ਪਰਿਵਾਰ ਤੋਂ ਕੋਈ ਦਹੇਜ ਨਹੀਂ ਲਿਆ।
ਅੱਜ ਪੰਜਾਬ ਕਿੰਗਜ਼ ਅਤੇ ਕੋਲਕਾਤਾ ਨਾਈਟ ਰਾਈਡਰਸ ਦੇ ਵਿਚਾਲੇ ਮੁਕਾਬਲਾ। ਮੋਹਾਲੀ ਦੇ ਮੁੱਲਾਂਪੁਰ ਦੇ ਵਿੱਚ ਸ਼ਾਮ 7:30 ਵਜੇ ਹੋਵੇਗਾ ਮੈਚ। 5 ਚੋਂ 3 ਮੈਚ ਜਿੱਤ ਚੁੱਕੀ ਹੈ ਪੰਜਾਬ। ਕੋਲਕਾਤਾ ਟੀਮ 6 ਦੇ ਵਿੱਚੋਂ 3 ਮੈਚ ਜਿੱਤੀ। ਚੇਨਈ ਨੇ ਲਖਨਊ ਦੇ ਖਿਲਾਫ 5 ਵਿਕਟਾਂ ਦੇ ਨਾਲ ਜਿੱਤਿਆ ਮੈਚ। ਧੋਨੀ ਨੇ 11 ਗੇਂਦਾਂ ਦੇ ਵਿੱਚ ਬਣਾਈਆਂ 26 ਦੌੜਾਂ। ਧੋਨੀ ਦੁਬੇ ਦੀ ਸਾਂਝੇਦਾਰੀ ਨੇ ਪਲਟਿਆ ਮੈਚ। ਚੇਨਈ ਨੇ ਲਗਾਤਾਰ 5 ਹਾਰ ਤੋਂ ਬਾਅਦ IPL ਦੇ ਵਿੱਚ ਦਰਜ ਕੀਤੀ ਦੂਜੀ ਜਿੱਤ। IPL ਦੇ ਵਿੱਚ MS Dhoni ਨੇ ਬਣਾਇਆ ਰਿਕਾਰਡ। 200 ਵਿਕਟਾਂ ਲੈਣ ਵਾਲੇ ਬਣੇ ਪਹਿਲੇ ਵਿਕਟਕੀਪਰ। 43 ਸਾਲ ਦੀ ਉਮਰ ਦੇ ਵਿੱਚ ਬਣੇ ਨੰਬਰ 1। ਅਜੇ ਤੱਕ ਕਿਸੇ ਖਿਡਾਰੀ ਨੇ ਨਹੀਂ ਬਣਾਇਆ ਅਜਿਹਾ ਰਿਕਾਰਡ। ਚੰਡੀਗੜ੍ਹ ਦੀ ਮਹਿਲਾ ਖਿਡਾਰੀ ਕਾਸ਼ਵੀ ਗੌਤਮ ਨੂੰ ਹਾਰਦਿਕ ਪਾਂਡਿਆ ਨੇ ਦਿੱਤਾ ਤੋਹਫਾ। ਪਾਂਡਿਆ ਨੇ ਕਾਸ਼ਵੀ ਨੂੰ ਬੈਗ ਦਿੱਤਾ ਗਿਫਟ। ਮਹਿਲਾ IPL ਦੇ ਵਿੱਚ ਗੁਜਰਾਤ ਟਾਈਟਨਸ ਦੀ ਟੀਮ ਦੇ ਵਿੱਚ ਖੇਡਦੀ ਹੈ ਕਾਸ਼ਵੀ। ਕੈਥਲ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਰਾਮਪਾਲ ਕਸ਼ਯਪ ਦੇ ਨਾਲ ਕੀਤੀ ਮੁਲਾਕਾਤ। ਆਪਣੇ ਹੱਥਾਂ ਦੇ ਨਾਲ ਰਾਮਪਾਲ ਕਸ਼ਯਪ ਨੂੰ ਪਹਿਨਾਏ ਬੂਟ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਨਾ ਹੋਣ ਤੱਕ ਬੂਟ ਨਾ ਪਾਉਣ ਦੀ ਖਾਧੀ ਸੀ ਸਹੁੰ। 14 ਸਾਲਾਂ ਤੋਂ ਸੀ ਨੰਗੇ ਪੈਰ। ਰਾਹੁਲ ਗਾਂਧੀ ਨੇ ਰਾਜਸਥਾਨ ਦੇ ਰਣਥੰਬੋਰ ਦਾ ਕੀਤਾ ਦੌਰਾ। ਨੈਸ਼ਨਲ ਪਾਰਕ ਪਹੁੰਚ ਕੇ ਬਾਗਾਂ ਦੀਆਂ ਦੇਖੀਆਂ ਅਠਖੇਲੀਆਂ। ਸਫਾਰੀ ਦੇ ਦੌਰਾਨ ਵਨਰਾਜ ਦੇਖਣ ਦਾ ਵੀ ਮਿਲਿਆ ਮੌਕਾ।